ਭਾਜੀ, ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਨਾ ਪਤਾ ਕੀ ਹੈ, ਤੁਸੀਂ ਚੰਗਾ ਕਰੋ ਨਾ ਕਰੋ, ਮਾੜਾ ਨਾ ਕਰੋ ਕਿਸੇ ਨਾਲ, ਹਨਾ?
ਓਏ ਹੋਏ ਹੋਏ, ਵਾਹ
ਹੁਣ ਮੈਂ ਕਹਾਂ ਕਿ ਤੁਸੀਂ ਦਾਨ ਕਰੋ, ਤੁਸੀਂ ਗਾਲਾਂ ਨਾ ਕੱਢੋ, ਦਾਨ ਵੀ ਨਾ ਕਰੋ, ਕੁਛ ਵੀ ਨਾ, ਪਾਠ ਵੀ ਨਾ ਕਰੋ, ਪਰ ਕੀ ਕੋਈ ਬੰਦਾ ਅਪਸੈਟ ਹੋ ਕੇ ਤੁਹਾਡੇ ਬਾਰੇ ਸੋਚ ਰਿਹਾ ਹੈ, ਉਹ ਦੁਨੀਆ ਦੀ ਸਭ ਤੋਂ ਗੰਦੀ ਗੱਲ ਨਹੀਂ?
ਵਾਹ।
ਤੇ ਦੇਖੋ, ਅਮੀਰ ਤੇ ਗਰੀਬ ਦੀ ਲੜਾਈ ਹੋਊਗੀ ਨਾ ਕਦੀ ਕਦੀ ਵੀ ਦੇਖਿਓ। ਹੁਣ ਮੈਂ ਗਰੀਬ ਹਾਂ, ਤੁਹਾਡੇ ਨਾਲ ਲੜਾਈ ਹੋ ਗਈ, ਨਹੀਂ ਉਲਟਾ ਕਰੋ, ਜੱਚਣਾ ਚਾਹੀਦਾ ਨਾ, ਤੁਸੀਂ ਗਰੀਬ ਹੋ, ਮੈਂ ਅਮੀਰ ਹਾਂ।
ਮੈਂ ਗਰੀਬ ਹਾਂ।
ਹੁਣ ਅਮੀਰ ਬੰਦਾ ਜਦੋਂ ਲੜਦਾ ਹੈ ਨਾ, ਉਹ ਗਾਲਾਂ ਕਿੱਦਾਂ ਕੱਢਦਾ, ਉਹ ਤੈਨੂੰ ਮੈਂ ਦੇਖ ਲਊਂਗਾ।
ਹਾਂ,
ਹੁਣ ਗਰੀਬ ਨੂੰ ਪਤਾ ਮੈਂ ਲੜ ਨਹੀਂ ਸਕਦਾ, ਪਰ ਬੋਲਦਾ ਹੈ, ਪਰ ਹੌਲੀ ਬੋਲਦਾ, ਲੈ ਦੇਖ ਲਊਗਾ, ਮੈਂ ਤੇਰੇ ਥੱਪੜ ਮਾਰਨਾ। ਹੁਣ ਉਹਨੂੰ ਨਹੀਂ ਕਹਿ ਰਿਹਾ ਥੱਲੇ ਮੇਰੇ ਥੱਪੜ ਮਾਰਨਾ, ਇਹਦਾ ਥੱਪੜ ਮਾਰਨੇ ਕਿਤੇ ਸੌਖੇ ਪਏ, ਭੜਾਸ ਕੱਢ ਰਿਹਾ ਨਾ, ਹੈਨਾ?
ਸਹੀ ਗੱਲ ਆ।
ਤੇ ਉਹ ਹੁਣ ਆਪਣੀ ਇੱਜ਼ਤ ਬਚਾਉਣ ਨੂੰ ਪਤਾ ਮੈਂ ਉੱਚੀ ਨਹੀਂ ਬੋਲ ਸਕਦਾ, ਉਹ ਅੱਛਾ ਬੋਲਦਾ ਵੀ ਇੰਨਾ ਹੌਲੀ ਕਿ ਦੂਜਾ ਸੁਣ ਨਾ ਲਵੇ, ਹੈਨਾ? ਕਿ ਉਹ ਹੁਣ ਜਿਹੜਾ ਗਾਲਾਂ ਕੱਢ ਰਿਹਾ ਸੀ, ਉਹ ਦਾਨ ਵੀ ਕਰਦਾ ਹੈ, ਪਾਠ ਵੀ ਕਰਦਾ ਹੈ, ਪਰ ਉਹਨੇ ਆਹ ਚੀਜ਼ ਕਰਤੀ, ਖਤਮ ਹੋ ਗਿਆ ਨਾ।
ਖਤਮ ਹੋ ਗਿਆ ਸਾਰਾ ਕੁਝ, ਖਤਮ ਹੋ ਗਿਆ 100%।
ਸੋ ਚੰਗਾ ਨਾ ਕਰੋ, ਮਾੜਾ ਨਾ ਕਰੋ, ਚੰਗਾ ਨਹੀਂ ਕਰਨਾ ਨਾ ਕਰੋ, ਮਾੜਾ ਨਾ ਕਰੋ ਕੋਈ।
ਚੰਗਾ ਕਰੋ ਨਾ ਕਰੋ, ਕਹਿੰਦੇ ਕਿਸੇ ਨੂੰ ਖੁਸ਼।
ਹਾਂ।